ਜਨਰਲ ਸਕੱਤਰ, ਭਾਰਤੀ ਜਨਤਾ ਪਾਰਟੀ ਬਟਾਲਾ। ਅੱਜ ਅਸੀਂ ਜੋ ਭਗਵੰਤ ਮਾਨ ਨੇ ਅੰਦਰ ਕਰਨ ਦੇ ਨੇ, ਇਹ ਅਸੀਂ ਮੋਦੀ ਗਰੀਬ ਲੋਕਾਂ ਤੱਕ ਪਹੁੰਚਾਉਣ ਦੇ ਆ। ਇਹ ਮੋਦੀ ਸਰਕਾਰ ਸਾਡੇ ਨਾਲ ਬਹੁਤ ਧੱਕਾ ਕਰਨ ਡਈ ਹੈ। ਅਸੀਂ ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਦੇ ਵਿੱਚ ਅਸੀਂ ਘੱਟੋ ਘੱਟ ਸਰਦਾਰ ਰਵੀ ਸਿੰਘ ਰਵੀਕਰਨ ਸਿੰਘ ਜੀ ਕੱਲ੍ਹ
ਬਟਾਲਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸੈਂਟਰ ਸਰਕਾਰ ਦੀਆਂ ਆਈਆਂ ਹੋਈਆਂ ਸਕੀਮਾਂ ਬਾਰੇ ਲੋਕਾਂ ਨੂੰ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ ਜਾਗਰੂਕ ਕਰਨ ਸੰਬੰਧੀ ਪੰਜਾਬ ਸਰਕਾਰ ਦੇ ਵੱਲੋਂ ਵਿਰੋਧ ਕਰਨ ਤੇ ਬਟਾਲਾ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਵਰਕਰ ਨੇ ਹਿੱਸਾ ਲਿਆ। ਭਾਜਪਾ ਦੇ ਅਸ਼ਵਨੀ ਸੇਖੜੀ ਜੀ ਅਤੇ ਰਵੀ ਕਰਨ ਕਾਹਲੋਂ ਨੇ ਕਿਹਾ ਕਿ ਪੰਜਾਬ ਸਰਕਾਰ, ਸੈਂਟਰ ਸਰਕਾਰ ਵੱਲੋਂ ਸਕੀਮਾਂ ਬਾਰੇ ਤੇ ਗ੍ਰਾਂਟਾਂ ਬਾਰੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ। ਪੰਜਾਬ ਸਰਕਾਰ ਇਸ ਦਾ ਵਿਰੋਧ ਕਰ ਰਹੀ ਹੈ, ਜਿਸ ਦੇ ਵਿਰੋਧ ਸੰਬੰਧੀ ਅੱਜ ਅਸੀਂ ਬਟਾਲਾ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਦੇਖੋ, ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ ਦੀ ਹਜ਼ਾਰਾਂ ਕਰੋੜਾਂ ਰੁਪਏ ਦੀ ਗ੍ਰਾਂਟਾਂ, ਉਹ ਫੈਸਿਲਿਟੀਆਂ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦੇ ਹੈ। ਉਹਦੇ ਲਈ ਜਿਸ ਤਰ੍ਹਾਂ ਰਵੀ ਜੀ ਨੇ ਦੱਸਿਆ, ਰਜਿਸਟ੍ਰੇਸ਼ਨ ਕਰ ਰਹੇ ਸੀ। ਪ੍ਰਧਾਨ ਮੰਤਰੀ ਆਵਾਸ ਯੋਜਨਾ, ਕੱਚੇ ਘਰਾਂ ਨੂੰ ਪੱਕੇ ਕਰਨਾ, ਬੀਮਾ ਯੋਜਨਾ ਦੇਣੀ ਹੈ, ਬੱਚਿਆਂ ਨੂੰ ਲੱਖਪਤੀ ਦੀਦੀ ਬਣਾਉਣਾ ਹੈ ਕਿ ਬੱਚੇ ਜਿਸ ਤਰ੍ਹਾਂ ਅੱਜ ਹਿੰਦੁਸਤਾਨ 'ਚ ਦੋ ਕਰੋੜ ਭੈਣਾਂ ਐਸੀਆਂ ਜਿਹੜੀਆਂ ਕਿ ਬਹੁਤ ਗਰੀਬੀ ਰੇਖਾ ਤੋਂ ਥੱਲੇ ਸੀ, ਅੱਜ ਲੱਖਪਤੀ ਬਣ ਗਈਆਂ। ਪੰਜਾਬ 'ਚ ਇੱਕ ਵੀ ਨਹੀਂ ਬਣੀ। ਪੰਜਾਬ 'ਚ ਇੱਕ ਵੀ ਕੱਚਾ ਘਰ ਪੱਕਾ ਨਹੀਂ ਕਰ ਸਕੇ। ਪੰਜਾਬ ਦੇ ਵਿੱਚ ਕੋਈ ਆਯੁਸ਼ਮਾਨ ਜਿਹੜੀ ਪੰਜ ਲੱਖ ਦਾ ਬੀਮੇ ਵਾਲੀ ਸਕੀਮ ਆ, ਪੂਰੀ ਤਰ੍ਹਾਂ ਲਾਗੂ ਨਹੀਂ ਹੋ। ਸੋ ਇਹ ਜਿਹੜੀਆਂ ਸਕੀਮਾਂ ਵਾ, ਇਹਨਾਂ ਨੂੰ ਸਕੀਮਾਂ ਨੂੰ ਕੇਂਦਰ ਸਰਕਾਰ ਤੋਂ ਸਿੱਧਾ ਪਿੰਡ ਦੇ ਵਿੱਚ ਜਾਂ ਮੁਹੱਲੇ ਦੇ ਵਿੱਚ ਲੈ ਕੇ ਜਾਣਾ ਚਾਹ ਰਹੇ। ਉਹਦੀ ਰਜਿਸਟ੍ਰੇਸ਼ਨ ਹੋਣੀ ਆ, ਕੋਈ ਵੱਡਾ ਕੰਮ ਨਹੀਂ, ਕੋਈ ਕਿਸੇ ਕੋਲ ਲੈਣਾ ਦੇਣਾ, ਕਿਸੇ ਨੂੰ ਸੇਵਾ ਕਰੇ। ਜਿਸ ਤਰ੍ਹਾਂ ਸੰਗਤ ਸੇਵਾ ਕਰਦੇ, ਉਸ ਤਰ੍ਹਾਂ ਸੇਵਾ ਕਰਨ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਹੈ, ਸੜਕਾਂ ਤੇ ਪਿੰਡਾਂ 'ਚ ਉਤਰੇ। ਅੱਜ ਜਿਹੜੀ ਮਾਨ ਦੀ ਸਰਕਾਰ ਹੈ ਪੰਜਾਬ 'ਚ, ਉਹਨੇ ਰੋਕ ਦਿੱਤਾ ਕਿ ਤੁਸੀਂ ਜੀ ਇਹ ਸੇਵਾ ਵੀ ਨਹੀਂ ਕਰੋਗੇ। ਕਿ ਮਾਨ ਸਾਹਿਬ, ਮੈਂ ਪੁੱਛਣਾ ਚਾਹੁੰਦਾ ਕਿ ਕੱਲ੍ਹ ਨੂੰ ਅਸੀਂ ਮੰਦਿਰ ਜਾਵਾਂਗੇ, ਗੁਰਦੁਆਰੇ ਜਾਵਾਂਗੇ, ਉੱਥੇ ਸੇਵਾ ਕਰਾਂਗੇ, ਉੱਥੇ ਵੀ ਰੋਕੋਗੇ? ਅਸੀਂ ਲੰਗਰ ਲਾਵਾਂਗੇ, ਉਹ ਵੀ ਰੋਕਾਂਗੇ? ਇਹ ਲੰਗਰ ਹੀ ਹੈ ਨਾ ਜੀ। ਕੇਂਦਰ ਸਰਕਾਰ ਦੀ ਫੈਸਿਲਿਟੀ ਆ, ਗਰੀਬ ਆਦਮੀ ਦੇ ਘਰ ਪਹੁੰਚਣ, ਕਿਹਦਾ ਕੀ ਨੁਕਸਾਨ ਹੈ? ਆਪ ਤੇ ਮਾਨ ਸਾਹਿਬ ਕਰਨਾ ਨਹੀਂ ਚਾਹੁੰਦੇ ਕੁਝ, ਆਪ ਉਹਨਾਂ ਨੇ ਕਰਜ਼ਾਈ ਕਰਾਤਾ। ਔਰ ਪੰਜਾਬ ਦੇ ਵਿੱਚ ਜਿਹੜੀ ਲੁੱਟ ਖੋਹ ਹੋ ਰਹੀ ਹੈ, ਰਵੀ ਜੀ ਨੇ ਥੋੜਾ ਇਸ਼ਾਰਾ ਕੀਤਾ, ਮੈਂ ਤੁਹਾਨੂੰ ਇਹ ਸ਼ਰੇਆਮ ਦੱਸ ਰਿਹਾ ਕਿ ਬਟਾਲਾ ਸ਼ਹਿਰ ਦੇ ਹਰ ਤੀਜੇ ਦੁਕਾਨਦਾਰ ਨੂੰ ਫੋਨ ਆਇਆ, ਫਿਰੌਤੀਆਂ ਮੰਗੀਆਂ ਗਈਆਂ, ਲੋਕਾਂ ਨੂੰ ਲੁੱਟਿਆ ਜਾ ਰਿਹਾ, ਲੋਕ ਤਰਾਹੀ ਤਰਾਹੀ ਕਰ ਕਰ ਉੱਠੇ ਨੇ, ਕੋਈ ਪੁੱਛਦਾ ਨਹੀਂ ਪਿਆ। ਸਰਕਾਰ ਫੇਲ ਹੋ ਗਈ ਹੈ, ਸੜਕਾਂ ਤੇ ਆਉਣਾ ਪਿਆ ਇਸ ਪਿੱਛੇ ਕਿ ਲੋਕਾਂ ਦੇ ਹੱਕ ਲੋਕਾਂ ਨੂੰ ਦਵਾਉਣੇ।
ਕੀ ਸਮਝਦੇ ਹੋ ਸਰ ਕਿ ਇਹ ਜਿਹੜੀਆਂ ਤੁਸੀਂ ਸਕੀਮਾਂ ਦੇਣ ਜਾ ਰਹੇ ਹੋ ਪਿੰਡਾਂ 'ਚ, ਇਹਨਾਂ ਨੂੰ ਰੋਕਿਆ ਗਿਆ, ਕੀ ਸਮਝਦੇ ਹੋ ਇਸ ਤੋਂ?
ਵੀ ਉਹ ਜ- ਉਹ ਦੇਖੋ ਦੇਖੋ ਭੈਣ ਜੀ, ਸਿੱਧਾ ਹੈ ਕਿ ਅਗਲੇ ਸਮਝਦੇ ਕਿ ਉਹਨਾਂ ਨੇ ਕੁਝ ਕੀਤਾ ਨਹੀਂ ਤੇ ਨਰਿੰਦਰ ਭਾਈ ਮੋਦੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਕਾਰਜਕਰਤਾ ਉਹ ਜਿਹੜੇ ਕਰੋੜਾਂ ਰੁਪਈਏ, ਹਜ਼ਾਰਾਂ ਕਰੋੜ ਜਿਹੜੇ ਕੇਂਦਰ ਸਰਕਾਰ ਨੇ ਦੇਣੇ ਪੰਜਾਬ ਨੂੰ, ਲੋਕਾਂ ਦੇ ਘਰਾਂ 'ਚ ਪਹੁੰਚਾ ਦੇਣਗੇ, ਫੈਸਿਲਿਟੀਆਂ ਦੇ ਦੇਣਗੇ, ਲੱਖਪਤੀ ਭੈਣਾਂ ਬਣ ਜਾਣਗੀਆਂ। ਗਰੀਬ ਬੱਚਾ ਪੜ੍ਹਨ ਤੋਂ ਬਾਅਦ ਸਰਕਾਰ ਕੋਲੋਂ ਗ੍ਰਾਂਟਾਂ ਲੈ ਕੇ, ਬੈਂਕਾਂ ਕੋਲੋਂ ਪੈਸੇ ਲੈ ਕੇ ਆਪਣੇ ਕੰਮ ਤੇ ਖਲੋ ਜਾਊਗਾ, ਉਹਦੀ ਸਾਰੀ ਪ੍ਰੋਡਕਸ਼ਨ ਕੇਂਦਰ ਸਰਕਾਰ ਚੁੱਕੇਗੀ। ਜਿਸ ਤਰ੍ਹਾਂ ਐਮਐਸਪੀ ਚੱਲਦਾ ਪਿਆ, ਇਸ ਤਰ੍ਹਾਂ ਜਿਹੜੇ ਛੋਟੇ ਛੋਟੇ ਕੰਮ ਕਰਨ ਵਾਲੇ ਬੱਚੇ ਆ, ਉਹਨਾਂ ਨੂੰ ਸਰਕਾਰ ਦੀ ਸਪੋਰਟ ਹੈ। ਉਹ ਸਾਰੀਆਂ ਸਕੀਮਾਂ ਇਹਨਾਂ ਨੇ ਰੋਕ ਦਿੱਤੀਆਂ। ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਔਰ ਅੱਜ ਉਹਦਾ ਪੁਤਲਾ ਸਾੜ ਰਹੇ ਸਰਕਾਰ ਦਾ ਕਿ ਤੁਸੀਂ ਇਹ ਰੋਕਿਆ ਸੀ, ਤੁਹਾਡੇ ਵਿਰੋਧ 'ਚ।